ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੇ ਹੋਰ ਨਵੇਂ ਵਿਸ਼ੇ ਲੈ ਕੇ। ਸੋ ਦੋਸਤੋ, ਅੱਜ ਆਪਾਂ ਤਿੰਨ ਵਿਸ਼ਿਆਂ ਦੇ ਉੱਪਰ ਗੱਲ ਕਰਾਂਗੇ, ਕਿਉਂਕਿ ਕੱਲ੍ਹ ਬਹੁਤ ਸਾਰੇ ਪਟੀਸ਼ਨਰਾਂ ਦੇ ਜਿਹੜੇ ਕੇਸ ਲੱਗੇ ਹੋਏ ਸੀ, ਉਹਨਾਂ ਦੇ ਪੱਤਰ ਜਾਰੀ ਹੋ ਚੁੱਕੇ ਹੈ, ਠੀਕ ਹੈ ਜੀ। ਸੋ ਅੱਜ ਆਪਾਂ 3704 ਅਧਿਆਪਕ ਵਰਗ, 5178 ਅਤੇ ਜਿੰਨੇ ਵੀ ਪਟੀਸ਼ਨਰ ਕੇਸਾਂ ਦੇ ਵਿੱਚ ਬਣਦੇ ਆ, ਅੱਜ ਉਹਨਾਂ ਤਿੰਨਾਂ ਵਿਸ਼ਿਆਂ ਦੇ ਉੱਪਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੇਕਰ 3704 ਅਧਿਆਪਕਾਂ ਦੀ ਗੱਲ ਕਰ ਲਈਏ ਦੋਸਤੋ, ਠੀਕ ਹੈ, ਇਹ ਵਰਬਲੀ ਆਪਾਂ ਦੱਸ ਰਹੇ ਹਾਂ। ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਪੇ ਫਿਕਸੇਸ਼ਨ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਬਵਾਲ ਉਹ ਅਜੇ ਵੀ ਬਣਿਆ ਹੋਇਆ ਹੈ, ਖੜ੍ਹਾ ਹੈ, ਠੀਕ ਹੈ। ਖਾਸ ਕਰ ਆਪਾਂ ਗੱਲ ਕੀਤੀ ਸੀ ਮਾਨਸਾ, ਬਠਿੰਡਾ, ਬਰਨਾਲਾ ਚਾਰ ਜ਼ਿਲ੍ਹਿਆਂ ਦੇ ਵਿੱਚ, ਠੀਕ ਹੈ ਜੀ। ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਉਹ ਤਕਰੀਬਨ 46,800 ਦੇ ਨਾਲ ਜਿਹੜੀ ਪੇ ਉਹ ਬਣ ਚੁੱਕੀ ਹੈ। ਸੋ ਅੱਜ 3704 ਅਧਿਆਪਕ ਵਰਗ ਵੱਲੋਂ ਮਾਨਸਾ ਦੇ ਵਿੱਚ ਜਿਹੜਾ ਉਹ ਧਰਨਾ ਲਾਇਆ ਜਾ ਰਿਹਾ। ਡੀ ਆਫਿਸ ਦੇ ਵਿੱਚ ਮੈਡਮ ਦੇ ਨਾਲ ਮੁਲਾਕਾਤ ਕੀਤੀ ਗਈ, ਪਿਛਲੇ ਦਿਨਾਂ ਵਿੱਚ ਵੀ ਮੁਲਾਕਾਤ ਕੀਤੀ ਗਈ ਸੀ, ਪਰ ਉਸ ਦਾ ਕੋਈ ਸਿੱਟਾ ਨਹੀਂ ਨਿਕਲਿਆ, ਠੀਕ ਹੈ ਜੀ। ਸੋ ਮੈਡਮ ਨੇ 2-3 ਦਿਨ ਦਾ ਸਮਾਂ ਲੈ ਕੇ ਉਸ ਤੋਂ ਬਾਅਦ ਵੀ ਜਿਹੜਾ ਕੋਈ ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਸੋ ਫਿਲਹਾਲ ਅੱਜ ਫਿਰ ਉਹਨਾਂ ਨੇ ਰੋਸ ਵਜੋਂ ਜਿਹੜਾ ਡੀਓ ਦਫ਼ਤਰ ਨੂੰ ਘੇਰਿਆ ਅਤੇ ਉਹਦੇ ਵਿੱਚ ਮੈਡਮ ਨਾਲ ਦੁਬਾਰਾ ਤੋਂ ਫਿਰ ਗੱਲਬਾਤ ਕੀਤੀ ਗਈ ਹੈ। ਸੋ ਉਸ ਤਕਰੀਬਨ 5 ਤੋਂ 6 ਵਜੇ ਤੱਕ ਜਿਹੜੀ ਉਹ ਮੀਟਿੰਗ ਖਤਮ ਹੋਣੀ ਹੈ, ਉਦੋਂ ਤੱਕ ਉਹ ਤੁਹਾਨੂੰ ਅਪਡੇਟ ਆਪਾਂ ਦੇਵਾਂਗੇ, ਠੀਕ ਹੈ ਜੀ। ਉਹਦੇ ਵਿੱਚ ਮੀਟਿੰਗ ਵਿੱਚ ਕੀ ਹੋਇਆ, ਕੀ ਵਾਕਈ ਹੀ ਮਾਨਸਾ ਅਤੇ ਸੰਗਰੂਰ ਦੇ ਵਿੱਚ ਜਿਹੜੀ ਉਹ ਤਨਖਾਹ ਬਣਾਈ ਹੈ ਦੋਸਤੋ, ਠੀਕ ਹੈ ਜੀ, ਪਟੀਸ਼ਨਰ ਦੀ ਜਿਨ੍ਹਾਂ ਦੇ ਕੇਸ ਲੱਗੀ ਸੀ, ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਨਹੀਂ ਬਣਾਈ, ਪੰਜਵੇਂ ਦੇ ਅਕੋਰਡਿੰਗ ਬਣਾਈ ਹੈ, ਸੋ ਜੋ ਕਿ ਬਹੁਤ ਘੱਟ ਹੈ, ਠੀਕ ਹੈ ਜੀ। ਸੋ ਬਾਕੀ ਜ਼ਿਲ੍ਹਿਆਂ ਦੇ ਵਿੱਚ 46,800 ਦੇ ਨਾਲ ਬਣੀ ਅਤੇ ਇਸ ਕਰਕੇ ਧੱਕਾ ਜਿਹੜਾ ਉਹ ਅਧਿਆਪਕ ਵਰਗ ਦੇ ਨਾਲ ਹੋਇਆ ਮਾਨਸਾ ਸੰਗਰੂਰ ਦੇ ਨਾਲ, ਇਸੇ ਕਰਕੇ ਜਿਹੜਾ ਉਹਨਾਂ ਵੱਲੋਂ ਵਾਰ-ਵਾਰ ਧਰਨਾ ਲਾਇਆ ਜਾ ਰਿਹਾ। ਸੋ ਅੱਜ ਮੁਲਾਕਾਤ ਦੇ ਵਿੱਚ ਕੀ ਹੁੰਦਾ ਹੈ, ਮੀਟਿੰਗ ਦੇ ਵਿੱਚ ਕੀ ਹੋਇਆ, ਉਹ ਆਪਾਂ ਤੁਹਾਡੇ ਨਾਲ ਕਿਸੇ ਦੂਸਰੀ ਵੀਡੀਓ 'ਚ ਸਾਂਝਾ ਕਰਾਂਗੇ। ਸੋ ਫਿਲਹਾਲ ਦੂਸਰੇ ਪਟੀਸ਼ਨਰਾਂ ਦੀ ਜੇਕਰ ਗੱਲ ਕਰ ਲਈਏ, ਸਾਰੇ ਕੇਸਾਂ ਦੇ ਵਿੱਚ ਚਾਹੇ 41 61, 66 35, 3704 ਜਾਂ ਹੋਰ ਵੀ ਜਿਹੜੇ ਪਟੀਸ਼ਨਰਸ ਬਣੇ ਹੋਏ ਆ, ਉਹਨਾਂ ਸਾਰੇ ਪਟੀਸ਼ਨਰਾਂ ਦੇ ਲਈ ਇੱਕ ਅਪਡੇਟ ਹੈ ਜੀ ਕਿ ਅਗਸਤ ਮਹੀਨੇ ਤੱਕ, ਠੀਕ ਹੈ, ਜਿਹੜੇ ਲਾਸਟ ਹੁਣ ਦੇ ਦਿਨਾਂ ਦੇ ਵਿੱਚ, ਪਿਛਲੇ ਕੁਝ ਦਿਨਾਂ ਦੇ ਵਿੱਚ ਲਾ ਲਿਓ ਜਾਂ ਕਹਿ ਦਈਏ ਵੀ ਜੁਲਾਈ ਦੇ ਵਿੱਚ ਕੁਛ ਕੁ ਜਿਹੜੇ ਹੈਗੇ ਆ ਕੇਸ ਲੱਗੇ ਆ, ਉਹਨਾਂ ਨੂੰ ਛੱਡ ਕੇ, ਠੀਕ ਹੈ ਜੀ। ਸੋ ਫਿਲਹਾਲ ਜਿਹੜੇ ਹੁਣ ਤੱਕ ਪਹਿਲਾਂ ਕੇਸ ਲੱਗ ਚੁੱਕੇ ਆ ਸਾਰਿਆਂ ਜਿੰਨੇ ਪਟੀਸ਼ਨਰਾਂ ਦੇ, ਉਹਨਾਂ ਦਾ ਫੈਸਲਾ ਤਕਰੀਬਨ ਅਗਸਤ ਮਹੀਨੇ ਦੇ ਵਿੱਚ ਆ ਜਾਣਾ, ਠੀਕ ਹੈ ਜੀ। ਅਪਡੇਟ ਮਿਲ, ਕਿਉਂਕਿ ਤਕਰੀਬਨ ਕੱਲ੍ਹ 3 ਤੋਂ 4 ਕੇਸਾਂ ਦੇ ਵਿੱਚ ਜਿਹੜਾ ਉਹ ਆਰਡਰ ਜਾਰੀ ਹੋ ਜਾਣਾ। ਸੋ ਉਸੇ ਦੇ ਤਹਿਤ ਆਪਾਂ ਨੂੰ ਉਹ ਮਾਫੀ ਚਾਹਾਂਗੇ, 2-3 ਜਿਹੜੇ ਸੀਗੇ ਪੱਤਰ ਉਹ ਕਿਸੇ ਕਾਰਨ ਮਿਸ ਹੋ ਗਏ। ਸੋ ਫਿਲਹਾਲ ਆਪਾਂ ਨੂੰ ਜਿਹੜਾ civil writ petition 14311 of Gurjant Singh ਬਨਾਮ, ਠੀਕ ਹੈ ਜੀ, ਪੰਜਾਬ ਸਰਕਾਰ, 14382 ਆਫ ਜਤਿੰਦਰ ਸਿੰਘ ਅਤੇ 13785 ਆਫ ਸਤਵੀਰ ਕੌਰ ਦੇ ਕੇਸ ਦੀ ਸੂਚਨਾ ਜਿਹੜੀ ਉਹ ਮੰਗੀ ਗਈ। ਤਕਰੀਬਨ ਤਿੰਨ ਜਿਹੜੇ ਇਹ ਕੇਸ ਇੱਕੇ ਪਟੀਸ਼ਨ ਦੇ ਵਿੱਚ, ਭਾਵ ਉਹਨਾਂ ਨੇ ਇੱਕ ਪੱਤਰ ਰਾਹੀਂ ਤਿੰਨਾਂ ਕੇਸਾਂ ਦਾ ਵੀ ਜਿਹੜਾ ਉਹ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਜਿਹੜੇ ਵੀ ਭੈਣ ਭਰਾ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਦੋਸਤੋ, ਜਦੋਂ ਤੁਸੀਂ ਪਟੀਸ਼ਨਰ ਬਣਦੇ ਹੋ ਠੀਕ ਹੈ, ਜੋ ਕਿ ਕੋਈ ਵੀ ਕਿਸੇ ਵੀ ਵਰਗ ਦੇ ਨਾਲ ਹੈ, ਕਿਸੇ ਵੀ ਕੇਡਰ ਦਾ ਹੈ, ਚਾਹੇ ETT ਹੈ, ਚਾਹੇ ਮਾਸਟਰ ਕੇਡਰ ਹੈ, ਤਾਂ ਤੁਸੀਂ ਆਪਣਾ ਪਟੀਸ਼ਨ ਨੰਬਰ, ਜਿਹੜਾ ਤੁਹਾਡਾ ਰਿਟ ਪਟੀਸ਼ਨ ਨੰਬਰ ਹੁੰਦਾ, ਇੱਕ ਤਾਂ ਉਹ ਯਾਦ ਰੱਖਣਾ ਅਤੇ ਤੁਸੀਂ ਕਿਸ ਦੇ ਅੰਡਰ ਹੋ, ਭਾਵ ਤੁਹਾਡਾ ਕਿਸ ਦੇ ਅੰਡਰ ਜਿਹੜਾ ਉਹ ਕੇਸ ਲੱਗਿਆ ਗਿਆ, ਉਸ ਵਿਅਕਤੀ ਦਾ ਨਾਮ। ਜਿਵੇਂ ਤੁਸੀਂ ਦੇਖ ਸਕਦੇ ਹੋ ਗੁਰਜੰਟ ਸਿੰਘ, ਜਤਿੰਦਰ ਸਿੰਘ ਅਤੇ ਸਤਵੀਰ ਕੌਰ, ਇਹ ਤਿੰਨ ਕੇਸ ਨੇ। ਤਿੰਨਾਂ ਕੇਸਾਂ ਦੇ ਵਿੱਚ ਜਿਹੜੇ ਜਿਹੜੇ ਵੀ ਕਰਮਚਾਰੀ ਹੋਣਗੇ, ਉਹਨਾਂ ਦੀਆਂ ਲਿਸਟਾਂ ਜਾਰੀ ਹੋ ਚੁੱਕੀਆਂ ਹੋਣਗੀਆਂ, ਭਾਵ ਉਹਨਾਂ ਦੀ ਹੀ ਜਿਹੜੀ ਉਹ ਬਿੱਲ ਆ ਉਹ ਬੈਟ ਹੋਣਗੇ ਜਾਂ ਉਹਨਾਂ ਦਾ ਬਿੱਲਾਂ ਬਾਰੇ ਵਿਚਾਰ ਹੋਣੀ ਹੈ, ਤਨਖਾਹ ਬਣਨੀ ਸ਼ੁਰੂ ਹੋਣੀ ਹੈ। ਠੀਕ ਹੈ ਜੀ। ਸੋ ਇਸ ਚੀਜ਼ ਦਾ ਖਿਆਲ ਰੱਖਿਆ ਕਰੋ ਆਪਣਾ, ਜਦੋਂ ਵੀ ਤੁਸੀਂ ਪਟੀਸ਼ਨਰ ਬਣਦੇ ਹੋ, ਉਸ ਪਟੀਸ਼ਨ ਦਾ ਨੰਬਰ ਅਤੇ ਉਸ ਵਿਅਕਤੀ ਦਾ ਨਾਮ ਜਿਸ ਦੇ ਅੰਡਰ ਤੁਹਾਡਾ ਕੇਸ ਲੱਗ ਰਿਹਾ, ਕਿਉਂਕਿ ਬਹੁਤ ਸਾਰੇ ਅਧਿਆਪਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਕੇਸ ਕਿਹਦੇ ਅੰਡਰ ਲੱਗਿਆ ਅਤੇ ਉਸ ਦਾ ਨੰਬਰ ਕਿੰਨਾ, ਅਤੇ ਉਹ ਤਕਰੀਬਨ ਜਦੋਂ ਉਹਨਾਂ ਨੂੰ ਕੋਈ ਕਲਰਕ ਪੁੱਛਦਾ ਤਾਂ ਉਹਨੂੰ ਸ਼ਾਇਦ ਨਹੀਂ ਪਤਾ ਹੁੰਦਾ, ਤਾਂ ਉੱਥੇ ਥੋੜ੍ਹੀ ਨਾਮੋਸ਼ੀ ਹੋ ਸਕਦੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਕੇਸ ਲਾਓ ਤਾਂ ਕੇਸ ਦਾ ਨੰਬਰ, ਉਹਦਾ ਸਕਰੀਨਸ਼ਾਟ ਲੈ ਲਿਆ ਕਰੋ। ਠੀਕ ਹੈ ਜੀ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ, ਉਪਰੋਕਤ ਵਿਸ਼ੇ ਦੇ ਸੰਬੰਧੀ ਕੇਸਾਂ 'ਚ ਲਿਖਿਆ ਜਾਂਦਾ ਕਿ ਇਹਨਾਂ ਕੋਰਟ ਕੇਸਾਂ ਵਿੱਚ ਲੋੜੀਂਦਾ ਰਿਕਾਰਡ ਅਨੁਸਾਰ ਜਲਦੀ ਤੋਂ ਜਲਦੀ ਜਿਹੜਾ ਦਫ਼ਤਰ ਨੂੰ ਭੇਜਿਆ ਜਾਣਾ, ਜਿਹਦੇ ਵਿੱਚ ਵਿੱਤੀ ਬੋਝ ਦੀ ਸਟੇਟਮੈਂਟ। ਹੁਣ ਦੋਸਤੋ, ਵਿਭਾਗ ਵੱਲੋਂ ਜਿੰਨੇ ਵੀ ਕੇਸਸ ਨੇ ਪਟੀਸ਼ਨਰ ਨੇ, ਉਹਨਾਂ ਦਾ ਵਿੱਤੀ ਬੋਝ, ਭਾਵ ਉਹਨਾਂ ਦੀ ਬਜਟ ਕਿੰਨਾ ਬਣਦਾ ਹੈ, ਕਿੰਨੀ ਤਨਖਾਹ ਬਣਦੀ ਹੈ ਜੀ, ਠੀਕ ਹੈ ਜੀ, ਉਹਦਾ ਬਜਟ ਕਿੰਨਾ ਬਣੂਗਾ, ਉਸ ਬਾਰੇ ਜਿਹੜਾ ਹੈਗਾ ਕੋਰਟ ਨੇ ਉਹ ਮੰਗਿਆ। ਵਿੱਤੀ ਬੋਝ ਦੀ ਸਟੇਟਮੈਂਟ, ਨਿਯੁਕਤੀ ਪੱਤਰ, ਇਸ਼ਤਿਹਾਰ, ਹਾਜ਼ਰੀ ਰਿਪੋਰਟ, ਮਾਨਯੋਗ ਕੋਰਟ ਵੱਲੋਂ ਕੀਤੇ ਗਏ ਹੁਕਮਾਂ ਦੀ ਮੁਲਾਂਕਣ ਫਾਈਲ ਤਿਆਰ ਕਰਕੇ ਦਫ਼ਤਰ ਮਿਤੀ 18/8, ਦੋਸਤੋ ਅੱਜ 13 ਤਰੀਕ ਹੋ ਚੁੱਕੀ ਹੈ, ਸੋ 18 ਤਰੀਕ ਤੱਕ ਜਿਹੜਾ ਹੈਗਾ SMO ਤੇ ਬੈਟ ਕਰਵਾ ਕੇ ਦਸਤੀ ਤੌਰ ਡੀਲਿੰਗ ਸਹਾਇਕ ਬਸੰਤ ਸਿੰਘ ਜਿਹੜਾ ਉਹਨਾਂ ਨੇ ਦਿੱਤਾ ਹੋਇਆ, ਇਹ ਸਹਾਇਕ ਆਫੀਸਰ ਨੇ, ਇਹਨਾਂ ਦੇ ਡੀਲਿੰਗ ਆਫੀਸਰ ਹੈ, ਇਹਨਾਂ ਨੂੰ ਜਿਹੜਾ ਉਹ ਮੁਹੱਈਆ ਕਰਵਾਉਣਾ, ਭਾਵ ਜਮ੍ਹਾਂ ਕਰਵਾਉਣਾ। ਵਿੱਤੀ ਬੋਝ ਸਟੇਟਮੈਂਟ ਦੀ ਕਾਪੀ ਐਕਸਲ ਫਾਈਲ ਦੇ ਵਿੱਚ ਜਿਹੜੀ ਉਹ ਬਣਾਉਣੀ ਚਾਹੀਦੀ ਹੈ। ਉਪਰੋਕਤ ਅਤੇ ਜ਼ਰੂਰੀ ਕੋਰਟ ਕੇਸ ਹੋਣ ਕਾਰਨ ਇਸ ਨੂੰ ਪਹਿਲ ਦੇ ਆਧਾਰ 'ਤੇ, ਕਿਉਂਕਿ ਕੋਰਟ ਕੇਸ ਹੈ, ਹਾਈ ਕੋਰਟ ਵੱਲੋਂ ਜਿਹੜਾ ਇਹ ਜਾਰੀ ਹੋਇਆ, ਇਸ ਕਰਕੇ ਇਹਨੂੰ ਪਹਿਲ ਦੇ ਆਧਾਰ 'ਤੇ ਲਿਆ ਜਾਵੇ। ਜੇਕਰ ਮਿਤੀ 18/25 ਤੱਕ, ਠੀਕ ਹੈ ਜੀ, 18 ਅਗਸਤ ਤੱਕ ਇਹ ਨਹੀਂ ਹੁੰਦਾ, ਵਿੱਤੀ ਬੋਝ ਦੀ ਸਟੇਟਮੈਂਟ SM ਤੋਂ ਬੈਠ ਕਰਕੇ ਇੱਥੇ ਮੁਕੰਮਲ ਕੇਸ ਜਮ੍ਹਾਂ ਨਹੀਂ ਕਰਵਾਇਆ ਗਿਆ, ਤਾਂ ਸੰਬੰਧਿਤ ਸਕੂਲ ਮੁਖੀ ਦੀ ਨਿਰੋਲ ਜ਼ਿੰਮੇਵਾਰੀ ਹੋਊ। ਵਿੱਤੀ ਬੋਝ ਦੀ ਸਟੇਟਮੈਂਟ ਨਾਲ ਨੱਥੀ ਕੀਤੀ ਗਈ ਪਰਫਾਰਮੇ ਅਨੁਸਾਰ ਧਿਆਨਪੂਰਵਕ ਬਣਾਈ ਜਾਵੇ। ਸੋ ਦੋਸਤੋ, ਜਿੰਨੇ ਵੀ ਪਟੀਸ਼ਨਸ ਨੇ, ਠੀਕ ਹੈ ਜੀ, ਉਹ ਹੁਣ ਕਿਰਪਾ ਕਰਕੇ ਕਾਹਲੀ ਨਾ ਕਰੋ, ਸਾਰਿਆਂ ਦੇ ਕੇਸ ਅਗਸਤ ਤੱਕ ਜਿਹੜੇ ਉਹ ਕੰਪਲੀਟ ਹੋ ਜਾਣੇ ਆ। ਜਿਹੜੇ ਲਾਸਟ ਕੇਸ ਹੁਣ ਨਵੇਂ ਲੱਗੇ ਆ, ਉਹ ਚਾਹੇ ਸ਼ਾਇਦ ਸਤੰਬਰ ਤੱਕ ਚਲੇ ਜਾਣ, ਪਰ ਫਿਲਹਾਲ ਜਿਹੜੇ ਪਹਿਲਾਂ ਵਾਲੇ ਕੇਸ ਹੈ, ਅਗਸਤ ਤੱਕ ਸਾਰਿਆਂ ਦਾ ਤਕਰੀਬਨ ਨਿਪਟਾਰਾ ਹੋ ਜਾਊਗਾ। ਠੀਕ ਹੈ ਜੀ। ਪਰ ਬਸ ਬੇਨਤੀ ਇੰਨੀ ਹੈ ਕਿ ਆਪਣਾ ਕੇਸ ਨੰਬਰ, ਜਿਹਨੂੰ ਰਿਟ ਪਟੀਸ਼ਨ ਨੰਬਰ ਜਿਹੜਾ ਦਿੱਤਾ ਜਾਂਦਾ ਹੈ, ਠੀਕ ਹੈ ਜੀ, ਅਤੇ ਦੂਸਰਾ ਉਸ ਵਿਅਕਤੀ ਦਾ ਨਾਮ ਜਿਹਦੇ ਅੰਡਰ ਤੁਹਾਡਾ ਕੇਸ ਲੱਗਿਆ ਹੋਇਆ। ਤਾਂ ਤਿੰਨ ਕੇਸ ਨੇ, ਗੁਰਜੰਟ ਸਿੰਘ, ਜਤਿੰਦਰ ਸਿੰਘ ਅਤੇ ਸਤਵੀਰ ਕੌਰ, ਇਹਨਾਂ ਕੇਸਾਂ ਦੇ ਵਿੱਚ ਜਿਹੜੇ ਉਹ ਆਰਡਰ ਜਾਰੀ ਹੋ ਚੁੱਕੇ ਹੈ। ਠੀਕ ਹੈ ਜੀ। ਇਹਨਾਂ ਦਾ ਬਜਟ ਜਿਹੜਾ ਬਣ ਜਾਣਾ। ਸੋ ਤੁਹਾਡੇ ਜਿਹੜੇ ਵੀ ਕਲਰਕ ਨੇ, ਉਹਨਾਂ ਨੂੰ ਦੱਸ ਦਿੱਤਾ ਜਾਊਗਾ, ਵੈਸੇ ਤਾਂ ਉਹਨਾਂ ਕੋਲੇ ਆ ਚੁੱਕਿਆ ਹੋਊਗਾ। ਠੀਕ ਹੈ ਜੀ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਆਪਾਂ 5178 ਦੀ।
5178 ਦਾ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਜਾਣਦੇ, ਤਕਰੀਬਨ ਸਾਰਿਆਂ ਦਾ ਪਹਿਲਾਂ ਜਿਹੜਾ ਬਕਾਇਆ ਹੋ ਚੁੱਕਿਆ। ਸੋ 5178 ਭਰਤੀ ਹੈ ਜਿਨ੍ਹਾਂ ਨੂੰ ਦੋਸਤੋ 5 ਸਾਲ ਦਾ ਪ੍ਰੋਬੇਸ਼ਨ ਹੋਇਆ ਸੀ, ਕਿਉਂਕਿ ਪਹਿਲਾਂ ਦਾ ਜਿਹੜਾ 2 ਸਾਲ ਦਾ ਪ੍ਰੋਬੇਸ਼ਨ ਸੀਗਾ, ਉਸ ਤੋਂ ਬਾਅਦ ਕਿਸੇ ਕਾਰਨਾਂ ਕਰਕੇ ਉਹਨਾਂ ਦਾ ਪ੍ਰੋਬੇਸ਼ਨ ਦੁਬਾਰੇ ਜਿਹੜਾ ਉਹ 3 ਸਾਲ ਦਾ ਹੋਰ ਵਧਾ ਦਿੱਤਾ ਗਿਆ ਸੀ। ਸੋ ਉਸ ਦੇ ਸੰਬੰਧ ਵਿੱਚ ਹੈ 5178 ਭਰਤੀ ਦੇ ਕਰਮਚਾਰੀਆਂ ਦੇ ਪਰਖ ਕਾਲ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਏਰੀਅਰ ਪੇ ਫਿਕਸੇਸ਼ਨ ਦੀ ਜਿਹੜੀ ਰਾਸ਼ੀ ਉਹ ਵੈਟ ਕਰਵਾਉਣੀ। ਸੋ ਉਹਨਾਂ ਨੂੰ ਹੁਣ ਜਿਹੜੀ ਪਰਖ ਕਾਲ ਸਮੇਂ ਦੇ ਵਿੱਚ ਹੀ ਪੂਰੀ ਤਨਖਾਹ ਜਿਹੜੀ ਉਹ ਦਿੱਤੀ ਜਾਣੀ, ਕਿਉਂਕਿ ਪਹਿਲਾਂ ਸਾਲ ਦਾ ਜਿਹੜਾ 2 ਸਾਲ ਦਾ ਪਰਖ ਸਮਾਂ ਸੀ, ਉਸ ਤੋਂ ਬਾਅਦ ਜਿਹੜਾ 3 ਸਾਲ ਦਾ ਪਰਖ ਸਮਾਂ ਉਹਨਾਂ 'ਤੇ ਲਾਇਆ ਗਿਆ, ਉਸ ਦੇ ਵਿੱਚ ਪਰਖ ਕਾਲ ਦੇ ਵਿੱਚ ਹੀ ਪੂਰੀ ਤਨਖਾਹ ਜਿਹੜੀ ਉਹਨੂੰ ਦਿੱਤੀ ਜਾਣੀ। ਸੋ ਉਸ ਦੇ ਸੰਬੰਧ ਵਿੱਚ ਇਹ ਪੱਤਰ ਜਾਰੀ ਹੋਇਆ। 25/7/25 ਦੇ ਸੰਬੰਧ ਵਿੱਚ ਹੀ ਜਿਹੜਾ ਪੱਤਰ ਜਾਰੀ ਹੋਇਆ। 5178 ਭਰਤੀ ਅਧੀਨ ਆਉਂਦੇ ਕਰਮਚਾਰੀਆਂ ਦੇ ਪਰਖ ਕਾਲ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਹੁਕਮ ਜਾਰੀ ਕੀਤੇ ਗਏ ਹਨ। ਇਸ ਸੰਬੰਧੀ ਸਮੂਹ ਐਸਏਐਸ ਅਧਿਕਾਰੀਆਂ ਜ਼ਿਲ੍ਹਾ ਸਿੱਖਿਆ ਦਫ਼ਤਰਾਂ ਵਿੱਚ ਤਾਇਨਾਤ ਵੱਲੋਂ ਪ੍ਰਾਪਤ ਪ੍ਰਤੀਬੇਨਤੀਆਂ 1/8/25 ਅਨੁਸਾਰ, ਠੀਕ ਹੈ ਜੀ, 5178 ਦੇ ਕਰਮਚਾਰੀਆਂ ਦੇ ਬਿੱਲਾਂ ਦੀ ਅਦਾਇਗੀ ਨੂੰ ਵੈਟ ਕਰਨ ਦੀ ਛੋਟ ਦਿੱਤੀ ਜਾਂਦੀ ਹੈ। ਠੀਕ ਹੈ ਜੀ, ਭਾਵ ਉਹਨਾਂ ਨੂੰ 5178 ਵਾਲੇ ਅਧਿਆਪਕ ਨੇ ਜਿਹੜੇ ਜਿਹੜੇ ਲਾਸਟ ਕੇਸਾਂ ਦੇ ਵਿੱਚ ਰਹਿ ਗਏ, ਠੀਕ ਹੈ ਜੀ, ਉਹਨਾਂ ਨੂੰ ਆਪਣੇ ਬਿੱਲ ਵੈਟ ਕਰਾਉਣ ਦੀ ਛੋਟ ਦੀ ਜਿਹੜੀ ਉਹ ਗੱਲ ਕੀਤੀ ਗਈ ਹੈ। ਉਪਰੋਕਤ ਵਿਸ਼ੇ ਸੰਬੰਧ 'ਚ ਲਿਖਿਆ ਜਾਂਦਾ ਕਿ ਡੀਡੀਓਜ਼ ਨੂੰ ਹਦਾਇਤ ਕੀਤੀ ਜਾਂਦੀ ਕਿ ਆਪਣੇ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਪਟੀਸ਼ਨਾਂ ਦੇ ਪੇ ਫਿਕਸੇਸ਼ਨ ਕਰਨ ਸੰਬੰਧੀ ਕਾਰਵਾਈ ਸਮੇਂ ਸਿਰ ਮੁਕੰਮਲ ਕੀਤੀ ਜਾਵੇ ਅਤੇ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਐਸਏਐਸ ਕਾਡਰ ਦੇ ਅਧਿਕਾਰੀ ਤਾਇਨਾਤ ਨਹੀਂ ਹਨ, ਉਹਨਾਂ ਵੱਲੋਂ ਹੇਠ ਲਿਖੇ ਪੇ ਅਨੁਸਾਰ ਪੇ ਫਿਕਸੇਸ਼ਨ ਸੰਬੰਧੀ ਸਰਟੀਫਿਕੇਟ ਜਾਰੀ ਕੀਤਾ ਜਾਵੇ। ਸੋ ਦੋਸਤੋ, ਜਿਨ੍ਹਾਂ ਦੇ ਵਿੱਚ ਜੇਕਰ ਕਰ ਲਈ ਐਸਐਸਏ ਦੇ ਅਧਿਆਪਕ ਨਹੀਂ ਹੈ, ਠੀਕ ਹੈ ਜੀ, ਤਾਂ ਉਹਨਾਂ ਦਾ ਇਸ ਤਰ੍ਹਾਂ ਜਿਹੜੀ ਉਹ ਬਿੱਲ ਪੇ ਫਿਕਸ ਜਿਹੜੀ ਉਹ ਕੀਤੀ ਜਾਣੀ ਹੈ। ਸੋ ਪਟੀਸ਼ਨ ਨੰਬਰ 14307 2020 ਅਤੇ ਕਲੱਬ ਕੇਸਾਂ ਵਿੱਚ ਮਾਨਯੋਗ ਕੋਰਟ ਵੱਲੋਂ 5178 ਭਰਤੀ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਪਟੀਸ਼ਨ ਨੂੰ ਬਕਾਏ ਦੀ ਅਦਾਇਗੀ ਮਿਤੀ 30/7/25 ਨੂੰ ਕੀਤੇ ਗਏ ਹੁਕਮਾਂ ਅਨੁਸਾਰ 4 ਮਹੀਨੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ। ਜੇਕਰ ਉਕਤ ਸਮਾਂ ਸੰਬੰਧੀ ਤੇ ਜਾਣ ਕਾਰਵਾਈ ਨਾ ਕਰਨ ਕਰਕੇ ਮਾਨਯੋਗ ਕੋਰਟ ਵੱਲੋਂ ਭਵਿੱਖ ਵਿੱਚ ਕੋਈ ਐਡਵਰਸ ਹੁਕਮ ਜਾਰੀ ਕੀਤੇ ਜਾਂਦੇ ਹਨ ਤਾਂ ਕੇਸ ਕਿਸੇ ਵੀ ਕਿਸਮ ਦੀ ਕੋਰਟ ਪਾਈ ਜਾਂਦੀ ਹੈ ਤਾਂ ਇਸ ਦੀ ਨਿਰੋਲ ਜ਼ਿੰਮੇਵਾਰੀ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਸੰਬੰਧਿਤ ਸਕੂਲ ਮੁਖੀ ਡੀਡੀਓ ਦੀ ਹੋਵੇਗੀ। ਠੀਕ ਹੈ, ਸਿਰਫ 4 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਕੰਮ ਉਹ ਕੰਪਲੀਟ ਕਰਨਾ। ਸੋ ਹਾਲਾਂਕਿ ਦੋਸਤੋ, ਇਸ ਤਰ੍ਹਾਂ ਦੇ ਆਰਡਰ 3704 ਵਾਸਤੇ ਵੀ ਹੋਏ ਸੀ, ਤਾਂ ਬੜਾ ਦੁੱਖ ਹੋਇਆ ਕਿ ਡੀਓ ਮੈਡਮ ਵੱਲੋਂ ਜਿਹੜੀ ਉਹ ਕਿਤੇ ਨਾ ਕਿਤੇ ਆਪਣੀ ਮਨਮਾਨੀ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਮਾਨਸਾ ਦੇ ਵਿੱਚ ਅਤੇ ਸੰਗਰੂਰ ਦੇ ਵਿੱਚ ਜਿਹੜੇ ਉਹ ਦੋ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਸੈਲਰੀ 46,800 ਦੇ ਨਾਲ ਨਹੀਂ ਬਣਾਈ ਗਏ। ਸੋ ਬੜਾ ਦੁੱਖ ਹੋਇਆ, ਠੀਕ ਹੈ ਜੀ। ਸੋ ਇਸ ਵਿਸ਼ੇ 'ਤੇ ਆਪਾਂ ਗੱਲ ਜਿਹੜੀ 3704 ਅਧਿਆਪਕਾਂ ਦੀ ਸ਼ਾਮ ਨੂੰ ਜਿਹੜੀ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ, ਕਿਉਂਕਿ ਸ਼ਾਮ ਤੱਕ ਆਪਾਂ ਨੂੰ ਰਿਪੋਰਟ ਆ ਜਾਣੀ ਹੈ ਕਿ ਉਸ ਮੀਟਿੰਗ ਦੇ ਵਿੱਚ ਕੀ ਹੋਇਆ, ਮੈਡਮ ਨੇ ਕੀ ਕਿਹਾ, ਠੀਕ ਹੈ ਜੀ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਜਿੰਨੇ ਵੀ ਪਟੀਸ਼ਨਰਸ ਨੇ ਉਹ ਆਪਣਾ ਧੀਰਜ ਬਣਾ ਕੇ ਰੱਖੋ, ਕਿਉਂਕਿ ਅਗਸਤ ਮਹੀਨੇ ਦੇ ਵਿੱਚ ਵਿੱਚ ਸਾਰੇ ਹੀ ਪਟੀਸ਼ਨਰਾਂ ਦੇ ਜਿਹੜੇ ਕੇਸ ਨੇ ਉਹ ਆਰਡਰ ਜਾਰੀ ਹੋ ਜਾਣਗੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹੋ। ਸੋ ਜੇਕਰ ਤੁਹਾਨੂੰ ਲੱਗਦਾ ਵੀ ਕੋਈ ਜਾਣਕਾਰੀ ਤੁਹਾਡੇ ਲਈ ਸਹੀ ਸਲਾਮਤ, ਜਿਵੇਂ ਕਹਿ ਦਈਏ ਵੀ ਸਹੀ ਹੁੰਦੀ ਹੈ, ਠੀਕ ਹੈ ਜੀ, ਤੁਹਾਡੇ ਕੰਮ ਦੀ ਹੁੰਦੀ ਹੈ, ਤਾਂ ਇੱਕ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਜਦੋਂ ਤੁਸੀਂ ਲਾਈਕ ਕਰਦੇ ਹੋ ਦੋਸਤੋ, ਉੱਥੇ ਨੀਚੇ ਹਾਈਪ ਦੀ ਆਪਸ਼ਨ ਆਉਂਦੀ ਹੈ, ਸੋ ਹਾਈਪ ਕਰਨਾ ਨਾ ਭੁੱਲਿਆ ਕਰੋ। ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।